ਮੇਰੇ ਵੱਲੋਂ ਆਪ ਜੀ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹੋਰ ਕੀ ਹਾਲ ਚਾਲ ਹੈ ਜੀ? ਉਮੀਦ ਹੈ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਅਸੀਂ ਵੀ ਠੀਕ ਆ। ਹੋਰ ਆਪਾਂ ਗਏ ਸੀ ਬਾਜ਼ਾਰ, ਥੋੜੀ ਜਿਹੀ ਸ਼ੋਪਿੰਗ ਕਰਨੀ ਸੀਗੀ। ਕੁਛ ਬੱਚਿਆਂ ਦਾ ਥੋੜਾ ਬਹੁਤਾ ਸਮਾਨ ਲੈਣਾ ਸੀਗਾ, ਕੁਛ ਇਹਨਾਂ ਨੇ ਕੀਰਤ ਨੇ ਆਪਣਾ ਲਿਆ ਤੇ ਮੈਂ ਤਾਂ ਵੈਸੇ ਕੁਛ ਨਹੀਂ ਗੇ ਲਿਆਂਦਾ ਹੈਗਾ ਆਪਣੇ ਵਾਸਤੇ। ਤੇ ਚਲੋ ਜੀ, ਆ ਕੇ ਅਸੀਂ ਪੀਤਾ ਚਾਹ ਪਾਣੀ। ਚਾਹ ਪਾਣੀ ਪੀ ਕੇ ਤੇ ਹੁਣ ਮੈਂ ਕਿਹਾ ਚਲੋ ਥੋੜੇ ਫ੍ਰੀ ਹੋਏ ਸੀਗੇ ਤੇ ਚਲੋ ਵੀਡੀਓ ਪਾ ਦਈਏ। ਤੇ ਚਲੋ ਠੀਕ ਹੈ ਜੀ, ਵੀਡੀਓ ਨੂੰ ਲਾਈਕ ਕਰਿਓ ਤੇ ਸਬਸਕ੍ਰਾਈਬ ਕਰਿਓ।
ਹਾਂਜੀ, ਉਹ ਰਾਹ ਬੰਦ ਕੀਤਾ ਅੱਗੇ ਉਹ ਲਾਇਆ। ਚਲੋ
ਚਲੋ ਠੀਕ ਆ। ਰੀਤ ਬਾਜ਼ਾਰੋਂ ਕੀ ਲਿਆਈ ਆ? ਦਿਖਾ ਦਿਖਾ ਰੀਤ, ਵਿਖਾ ਕਾਕੇ, ਵਿਖਾ ਕਾਕੇ।
ਕਾਕੇ।
ਰੀਤ ਕਾਕੇ ਲਿਆਈ ਆ। ਇਹ ਕਾਕੇ ਲਿਆਈ ਰੀਤ, ਪਰੀ ਲਿਆਈ ਡੰਬਰੂ।
ਇੱਕੋ ਹੀ ਹਾਂ ਪਰੀ ਹੁੰਦਾ ਵਾ, ਦੋ ਨਹੀਂ ਸੀ ਦਿੱਲੇ।
ਅਸੀਂ ਲਿਆਏ ਰਜਾਈਆਂ ਦੇ ਕਵਰ।
ਸੋਹਣੀ ਮੰਮੀ ਲੱਗਣ ਡਿਆ ਵੇਲਾ, ਸੋਹਣੀ ਲੱਗਣ ਡਿਆ।
ਹੂੰ, ਉਹ ਬਹੁਤੇ ਨੀਲੇ ਨੀਲੇ ਮੈਨੂੰ ਪਸੰਦ ਨਹੀਂ ਹੁੰਦੇ।
ਨਹੀਂ ਨਹੀਂ, ਉਹ ਨਹੀਂ, ਹਾਂ ਠੀਕ ਆ।
ਹਾਂ, ਇਹਨਾਂ ਦੇ ਵਿੱਚ ਬਰਾਊਨ ਜਿਹਾ ਕਲਰ ਹੈ ਨਾ, ਤਾਂ ਮੈਨੂੰ ਫਿਰ ਪਸੰਦ ਆ।
ਹਾਂ ਤਾਂ ਇਹਨੂੰ ਵੀ ਲਾਉਣਾ ਪੈਣਾ ਹੁਣ।
ਹੋਰ ਪੜੀ ਪਰੀ ਇੱਕ ਬੈਲੀ ਲਿਆਈ ਹੈ। ਪਰ ਇਹਨਾਂ ਨੂੰ ਨਾ ਥੋੜੀ ਫੈਵਿਕਵਿਕ ਲਾਉਣੀ ਪੈਣੀ ਆ, ਇਹ ਹਿਲ ਜਾਂਦੇ ਸਾਰੇ ਹਨਾ।
ਹਾਂ, ਮੰਮੀ ਵੀ ਲਾਉਣੀ।
ਉਹ ਉੱਥੇ ਪਈ ਹੈ, ਲਾ ਲਓ।
ਮੰਮਾ ਪਈ ਆ ਵੀ ਆ, ਧਿਆਨ ਨਾਲ ਰੱਖੀ। ਆਹ ਵੀ ਖੁੱਲ ਜਾਂਦਾ, ਡਰਾ ਪੈ ਜਾਂਦਾ ਗਲੇ ਦੇ ਵਿੱਚ।
ਇਹ ਗਲ 'ਚ ਪੈਂਦਾ ਹੋਣਾ।
ਆਹ ਆਹ ਗਲੇ 'ਚ ਪੈ ਜਾਂਦਾ ਵਾ।
ਹਾਂ, ਠਾ ਠਾ ਕਰਦੀ ਰਵੀਂ। ਪਰੀ ਨੇ ਇੱਕ ਸਟਾਲ ਲਿਆ ਹਨਾ, ਆਹ ਵਧੀਆ ਪੈ ਗਿਆ ਨਾ।
ਹੂੰ, ਮੈਂ ਤਾਂ ਹੀ ਕਿਹਾ, ਮੈਂ ਛੋਟਾ ਜਿਹਾ ਕਹਿੰਦੀ ਰਹਿੰਦੀ ਆ।
ਹੂੰ।
ਦੋ ਹੋਣੇ ਚਾਹੀਦੇ ਮੇਰੀ ਡਰਮ।
ਕਿੱਦਾਂ ਸਕੂਲ ਵਾਲਿਆਂ ਨੇ ਬੈਲਟ ਪਾਈ ਸੀ।
ਹੂੰ।
ਰੀਤ ਰੀਤ ਨੂੰ ਦੁੱਧੂ ਦੀ ਬੋਤਲ ਵੀ ਮਿਲ ਗਈ ਇੱਕ, ਨਾਲ ਦੋ ਕਾਕੇ ਮਿਲ ਗਏ, ਨਾਲ ਦੁੱਧੂ ਵਾਲੀ ਬੋਤਲ ਮਿਲ ਗਈ।
ਆ ਨਹੀਂ ਵੱਜਦਾ, ਇੱਕ ਨਹੀਂ ਵੱਜਦਾ।
ਆਹਾਂ।
ਆ ਨਹੀਂ ਵੱਜਦਾ।
ਚੱਲ ਮੈਂ ਦੂਜਿਆਂ ਦੇ ਨਾਲ ਸਿਰ ਬਾਹਾਂ ਅੱਡ ਕਰ ਲੈਣੀਆਂ ਵਾ। ਠੀਕ ਹੈ, ਨਿੱਕੇ ਨਿੱਕੇ। ਹੂੰ ਹੂੰ। ਦੁੱਧੂ ਪੀ ਲੈ ਕਾਕੇ, ਦੁੱਧੂ ਪੀ ਲੈ। ਕਾਕੇ ਨੂੰ ਦੁੱਧੂ ਪਿਆ ਦੇ, ਦੁੱਧੂ ਕਾਕੇ ਨੂੰ ਦੁੱਧੂ ਦੇ, ਕਾਕੇ ਨੂੰ ਕਾਕੇ ਨੂੰ ਦੁੱਧੂ ਪਿਆ ਦੇ। ਚਲੋ ਜੀ, ਇਹਨਾਂ ਲਈ ਖਿਲੌਣੇ, ਪਰੀ ਨੇ ਡਰਮ ਤੇ ਰੀਤ ਨੇ ਇੱਕ ਦੁੱਧ ਦੀ ਬੋਤਲ।
ਆ ਵੱਜਦੀ ਆ।
ਤੇ ਕਾਕੇ ਆ ਵੱਜਦੀ ਆ।
ਉਹ ਵੱਜਦੀ ਆ।
ਹਾਂ, ਚਲੋ।
ਇੱਥੇ ਹੀ ਰੋਕ। ਅਸੀਂ ਇੱਕ ਟੋਪ ਲਿਆਂਦਾ ਬੜਾ ਵਧੀਆ, ਸੋਹਣਾ ਲੱਗਦਾ ਨਾ।
ਮੰਮਾ ਤੇ ਮਗਰ।
ਪਰ ਉਹਨੇ ਪੈਸੇ ਬਹੁਤ ਲਾ ਲਏ, ਬੜਾ ਮਹਿੰਗਾ ਲਾਇਆ, ਮਹਿੰਗਾ ਬੜਾ ਲਾਇਆ ਨਾ।
ਕੀ?
ਹਾਂ।
ਮਹਿੰਗਾ ਲਾਇਆ ਉਹਨੇ ਪੰਜ ਸੌ ਦਾ।
ਹੂੰ ਹੂੰ ਚੱਲ ਕੋਈ ਨਹੀਂ ਆ, ਵਧੀਆ ਆਵੇ, ਹੱਥ ਵੀ ਨਿਕਲਦੇ, ਹੱਥ ਵੀ ਢੱਕੇ ਗਏ ਤੇਰੇ। ਹਾਂ, ਬਹੁਤ ਸੋਹਣਾ ਲੱਗਾ, ਪਰ ਰੈੱਡ ਹੋ ਗਏ ਦੋਵੇਂ ਹੀ ਹਨਾ।
ਹੂੰ, ਚੱਲ।
ਕੋਈ ਨਹੀਂ।
ਹੈ ਉਹ ਮੈਨੂੰ ਹੋਰ ਕੋਈ ਸੋਹਣਾ ਨਹੀਂ ਲੱਗਾ।
ਗਲਾ ਵੀ ਬੰਦ ਆ। ਹੂੰ, ਸੋਹਣਾ ਲੱਗਦਾ, ਵਧੀਆ ਵਾ, ਸੋਹਣਾ ਵਾ, ਬਹੁਤ ਵਧੀਆ।
ਪਿੱਛੋਂ ਉੱਚਾ ਤੇ ਨਹੀਂ ਆ?
ਨਾ ਨਾ, ਬਹੁਤ ਸੋਹਣਾ, ਬੜਾ ਵਧੀਆ ਆਇਆ, ਬਹੁਤ ਸੋਹਣਾ ਆਇਆ। ਹੂੰ।
ਇਹਦੇ ਨਾਲ ਵੀ ਜੱਚ ਗਿਆ ਪੈਂਟ ਨਾਲ ਹਨਾ, ਉਹਦੇ ਨਾਲ ਵੀ ਜੱਚ ਜਾਣਾ।
ਹੂੰ। ਹੂੰ।
ਮੇਰੇ ਕੋਲ ਲੈਗਿੰਗ ਨਹੀਂ ਹੈਗੀ ਜਿਹੜੀ ਬਲੈਕ, ਉਹਦੇ ਨਾਲ ਵੀ ਜੱਚ ਜਾਣਾ ਈ।
ਹੂੰ। ਹੂੰ। ਹੂੰ।
ਅਰੇ ਦੇ ਉਹਨੂੰ।